ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀਆਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਤੁਹਾਨੂੰ ਇੱਕ ਬਹੁਤ ਚੰਗਾ ਜਰਸੀ ਬੱਚਾ ਦਿਖਾਉਣੇ ਆ ਜੀ। ਵੱਛੀ ਦਾ ਖੜਨੀ ਖੁੜਨੀ ਚੈੱਕ ਕਰੋ ਜੀ, ਬਹੁਤ ਸੋਹਣੀ ਵੱਛੀ ਦੀ ਪਿੱਠ ਪੁੱਠਾ ਜੀ ਉੱਚੀ, ਚਾਰ ਹੀ ਥਣਾਂ ਜੀ, ਕੋਈ ਫੋੜ ਛਾਂਗ ਨਹੀਂ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਬਾਈ ਜੀ। ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰੋ ਜੀ, ਡੂੰਘਾ ਮੱਥਾ, ਛੋਟੇ ਕੰਨ ਆ। ਤੇ ਸ਼ਹਿਰ ਆਪਣਾ ਬਾਈ ਜੀ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਜੀ। ਜੇ ਕਿਸੇ ਵੀਰ ਨੇ ਵੱਛੀ ਲੈਣੀ ਹੋਵੇ ਤਾਂ ਆਪਣਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਜੀ, ਉਸ ਨੰਬਰ 'ਤੇ ਸੰਪਰਕ ਕਰੋ। ਤੇ ਇੱਕ ਵਾਰ ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਜਰਸੀ ਬੱਚੇ ਲੈਣੇ ਆ। ਆਪਣੇ ਕੋਲ ਹਰ ਵਕਤ ਅੱਠ ਦਸ ਜਰਸੀ ਵੱਛੀਆਂ ਘਰੇ ਹੁੰਦੀਆਂ ਜੀ। ਇਸ ਵੱਛੀ ਦਾ ਮੁੱਲ ਬਾਈ ਜੀ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਦੇ ਵਿੱਚੋਂ ਮਾਣ ਤਾਨ ਕਰ ਦਾਂਗੇ। ਪੂਰਾ ਟੌਪ ਕੁਆਲਿਟੀ ਦਾ ਬੱਚਾ ਜੀ। ਝੋਲੀ ਬਹੁਤ ਸੋਹਣੀ ਹੈ, ਚਾਰ ਥਣ ਆ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਵੱਛੀ ਦੀ, ਕਾਲੀਆਂ ਅੱਖਾਂ, ਮੱਥਾ ਡੂੰਘਾ, ਛੋਟੇ।